ਆਪਣੇ ਕਿਸਾਨ ਵੀਰ ਨਾ ਹੁਣ ਬਾਜ਼ਾਰ ਤੋਂ ਲਿਆ ਕੇ ਫੀਡ ਆਪਣੇ ਪਸ਼ੂ ਨੂੰ ਬਹੁਤ ਜ਼ਿਆਦਾ ਪਾਉਣ ਲੱਗ ਗਏ। ਮੈਨੂੰ ਲੱਗਦਾ ਵੀ 70 ਤੋਂ 75% ਕਿਸਾਨ ਵੀਰ ਅਜਿਹੇ ਆ ਜਿਹੜੇ ਆਪਣੀ ਫੀਡ ਨਹੀਂ ਤਿਆਰ ਕਰਦੇ, ਬਾਜ਼ਾਰੋਂ ਲੈ ਕੇ ਆਉਂਦੇ ਆ। ਸੁੱਖ ਨਾਲ ਹੁਣ ਤਾਂ ਕੰਪਨੀਆਂ ਹੀ ਬਹੁਤ ਆ ਗਈਆਂ, ਬਾਹਲੀਆਂ ਘੈਂਟ ਘੈਂਟ ਆ ਗਈਆਂ, ਪੈਕਿੰਗ ਹੀ ਬਾਹਲੀ ਸੋਹਣੀ ਹੁੰਦੀ ਆ। ਹੁਣ ਆਪਣੇ ਕਿਸਾਨ ਵੀਰ ਬਾਜ਼ਾਰ ਵੱਲ ਕਿਉਂ ਭੱਜਦੇ ਆ? ਸਭ ਤੋਂ ਪਹਿਲਾ ਪੁਆਇੰਟ ਕਿ ਯਾਰ ਇੱਕ ਤਾਂ ਸਸਤੀ ਬਹੁਤ ਪੈਂਦੀ ਹੈ ਫੀਡ, ਦੂਜਾ ਪਸ਼ੂ ਬਹੁਤ ਖਾਂਦੇ ਆ, ਰਿੰਗ ਰਿੰਗ ਕੇ ਖਾਂਦੇ ਆ, ਤੇ ਇੱਕ ਪਾਉਣੀ ਬਹੁਤ ਸੌਖੀ ਆ, ਪਕੌੜੀਆਂ ਜਿਹੀ ਹੁੰਦੀ ਆ, ਰਿੰਨੀ ਰਿੰਨਾਈ ਮਿਲਦੀ ਆ, ਨਜ਼ਾਰਾ ਆ ਜਾਂਦਾ ਹੈਗਾ, ਬਾਹਲੀ ਭਕਾਈ ਨਹੀਂ ਕਰਨੀ ਪੈਂਦੀ। ਤੇ ਸਭ ਤੋਂ ਮੇਨ ਕਾਰਨ ਕਿ ਸਾਡਾ ਪਸ਼ੂ ਇਸ ਫੀਡ ਨਾਲ ਦੁੱਧ ਵੱਧ ਜਾਂਦਾ ਹੈਗਾ, ਦੁੱਧ ਦੀਆਂ ਨਦੀਆਂ ਵਹਾਉਣ ਦਾ ਨਜ਼ਾਰਾ ਆ ਜਾਂਦਾ ਯਾਰ। ਤਾਂ ਕਰਕੇ ਅਸੀਂ ਜਿਹੜੀ ਆਪਾਂ ਘਰੇ ਤਿਆਰ ਕਰਦੇ ਆ ਫੀਡ, ਇਹ ਪਾਉਂਦੇ ਹੀ ਨਹੀਂ। ਹੁਣ ਜਿਹੜੀ ਘਰੇ ਤਿਆਰ ਕਰਦੇ ਆ ਫੀਡ, ਆਪਣੇ ਕਿਸਾਨ ਵੀਰ ਪਤਾ ਕੀ ਕਹਿੰਦੇ ਆ? ਸਭ ਤੋਂ ਪਹਿਲਾ ਆਪਸ਼ਨ ਕਹਿੰਦੇ ਇੱਕ ਤਾਂ ਮਹਿੰਗੀ ਬਹੁਤ ਪੈਂਦੀ ਆ, ਸਰੋਂ ਦੀ ਖਲ, ਵੜੇਵਿਆਂ ਦੀ ਖਲ, ਵਿੱਚ ਮੱਕੀ ਪਵਾ ਲਈ, ਛੋਲੇ, ਯਾਰ ਵਾਹਵਾ ਕੁਛ ਪਵਾ ਲੈਂਦੇ, ਪਰ ਮਹਿੰਗੀ ਬਾਹਲੀ ਪੈ ਜਾਂਦੀ ਆ, ਬਜਟ ਤੋਂ ਉੱਪਰ ਟੱਪ ਜਾਂਦੀ ਆ। ਦੂਜਾ, ਸਾਡੇ ਪਸ਼ੂ ਕੋਈ ਰਾਜੀ ਨਹੀਂ ਹੁੰਦੇ, ਸਗੋਂ ਲਿੱਸੇ ਹੋ ਜਾਂਦੇ ਆ, ਉਹੀ ਜਿਹੇ ਰਹਿੰਦੇ ਯਾਰ, ਕੋਈ ਬਾਹਲਾ ਫਰਕ ਨਹੀਂ ਪੈਂਦਾ। ਤੇ ਇੱਕ ਭਕਾਈ ਬਾਹਲੀ ਕਰਨੀ ਪੈਂਦੀ ਆ। ਤੇ ਸਭ ਤੋਂ ਮੇਨ ਕਾਰਨ ਕਹਿੰਦੇ ਦੁੱਧ ਵੀ ਘਟ ਜਾਂਦਾ ਸਾਡਾ ਪਸ਼ੂ। ਤਾਂ ਦੋਸਤੋ, ਤੁਸੀਂ ਮੇਰੀ ਇੱਕ ਗੱਲ ਧਿਆਨ ਨਾਲ ਸੁਣੋ, ਆਪਾਂ ਨੂੰ ਨਾ ਡਾਕਟਰ ਵੀ ਇਹ ਕਹਿ ਕੇ ਮਨਾ ਕਰ ਦਿੰਦਾ ਕਿ ਤੁਸੀਂ ਘਰ ਦਾ ਖਾਣਾ ਹੀ ਖਾਣਾ, ਬਾਹਰੋਂ ਨਹੀਂ ਖਾਣਾ। ਤਾਂ ਆਪਾਂ ਬਾਜ਼ਾਰੋਂ ਲਿਆ ਕੇ ਯਾਰ ਆਪਣੇ ਪਸ਼ੂ ਨੂੰ ਫੀਡਾਂ ਪਾਈ ਜਾਂਦੇ ਆ, ਉਹ ਵੀ ਸਸਤੇ ਭਾਅ। ਹੁਣ ਤੁਸੀਂ ਇਹ ਵੇਖੋ, ਆਪਾਂ ਆਪਣੇ ਹੱਥੀਂ ਤਿਆਰ ਜਾਂ ਆਪਣੇ ਘਰ 'ਚ ਜਿਹੜੀ ਫੀਡ ਤਿਆਰ ਕਰਦੇ ਆ ਨਾ, ਉਹ ਤਾਂ ਆਪਾਂ ਨੂੰ ਮਹਿੰਗੀ ਪੈਂਦੀ ਆ, ਪਰ ਜਿਹੜੀ ਬਾਜ਼ਾਰੋਂ ਲੈ ਕੇ ਆਉਂਦੇ ਉਹ ਆਪਾਂ ਨੂੰ ਸਸਤੀ ਪੈਂਦੀ ਆ। ਪਲੱਸ ਕੰਪਨੀਆਂ ਵੀ ਉਹਦੇ ਵਿੱਚੋਂ ਕੁਛ ਨਾ ਕੁਛ ਬਚਾਉਂਦੀਆਂ। ਫਿਰ ਤਾਂ ਹਰ ਰੋਜ਼ ਨਵੀਆਂ ਨਵੀਆਂ ਕੰਪਨੀਆਂ ਫੀਡਾਂ ਕੱਢੀ ਜਾਂਦੀਆਂ, ਕਦੇ ਸਾਡੀ ਆਹ ਆ ਗਈ, ਕਦੇ ਸਾਡੀ ਉਹ ਆ ਗਈ। ਮਾੜਾ ਜਿਹਾ ਅਕਲ ਨੂੰ ਹੱਥ ਮਾਰੋ। ਹੁਣ ਦੋਸਤੋ, ਆਪਣੇ ਕਿਸਾਨਾਂ ਦੇ ਘਰ ਪਸ਼ੂਆਂ ਦੇ ਵਿੱਚ ਕਾਫੀ ਸਾਰੀਆਂ ਦਿੱਕਤਾਂ ਆਉਂਦੀਆਂ। ਸਭ ਤੋਂ ਪਹਿਲਾਂ ਯਾਰ ਸਾਡਾ ਪਸ਼ੂ ਦੁੱਧ ਤਾਂ ਬਹੁਤ ਦਿੰਦਾ ਪਰ ਰਾਜੀ ਨਹੀਂ ਹੁੰਦਾ। ਚਲੋ ਇਹ ਤਾਂ ਥੋੜ੍ਹੀ ਜਿਹੀ ਘੱਟ ਆ। ਸਭ ਤੋਂ ਮੇਨ ਸਮੱਸਿਆ ਪਤਾ ਕਿਹੜੀ ਆ? ਕਿ ਯਾਰ ਸਾਡਾ ਪਸ਼ੂ ਰਹਿੰਦਾ ਨਹੀਂ, ਆਉਂਦੀ ਆ ਕਿ ਨਹੀਂ, ਜਾਂ ਫਿਰ ਸਾਡਾ ਪਸ਼ੂ ਬੋਲਦਾ ਨਹੀਂ। ਆਹ ਦੋ ਪ੍ਰੋਬਲਮਾਂ ਸਿਰਫ ਤੇ ਸਿਰਫ ਪਸ਼ੂਆਂ ਦੇ ਵਿੱਚ। ਜੇਕਰ ਆਪਾਂ ਆਪਣੇ ਘਰ ਦੀ ਫੀਡ ਪਾਵਾਂਗੇ, ਆਪ ਤਿਆਰ ਕਰਕੇ ਫੀਡ ਪਾਵਾਂਗੇ, ਪਹਿਲਾਂ ਤਾਂ ਤਰੀਕਾ ਜਾਣ ਲਓ, ਆਪਾਂ ਨੂੰ ਬਾਜ਼ਾਰੋਂ ਫੀਡ ਨਾਲੋਂ ਸਸਤੀ ਪਊਗੀ। ਉਹ ਕਿਵੇਂ? ਸਭ ਤੋਂ ਪਹਿਲਾਂ ਤਾਂ ਦੋਸਤੋ, ਜਿਹੜੀ ਆਪਾਂ ਫੀਡ ਤਿਆਰ ਕਰਾਉਣੀ ਆ ਨਾ, ਆਪਾਂ ਨੂੰ ਕੇਰਾਂ ਤਾਂ ਲੱਗਦਾ ਯਾਰ ਬਹੁਤ ਪੈਸੇ ਲੱਗ ਗਏ ਹਨਾ। ਹੁਣ ਉਹਨੂੰ ਸਸਤੀ ਕਿਵੇਂ ਬਣਾਉਣਾ? ਆਪਾਂ ਕੀ ਕਰਦੇ ਆ, ਕੱਚੀ ਪਾ ਦਿੰਦੇ ਆ। ਕਿਉਂ? ਕਿੱਧਰ ਮੱਥਾ ਮਾਰਾਂਗੇ ਤੇ ਕਿੱਧਰ ਰਿੰਨ ਕੇ ਪਾਵਾਂਗੇ। ਧਿਆਨ ਨਾਲ ਸੁਣ ਲਓ, ਜਿਹੜੀ ਵੀ ਆਪਾਂ ਫੀਡ ਤਿਆਰ ਕਰਾਉਣੀ ਆ ਉਹ ਰਿੰਨ ਕੇ ਪਾਉਂਗੇ ਤਾਂ ਫਾਇਦਾ, ਨਹੀਂ ਫਿਰ ਬਾਜ਼ਾਰੋਂ ਹੀ ਪਾਈ ਜਾਓ, ਠੀਕ ਹੈ ਨਾ? ਕਿਉਂਕਿ ਦੋਸਤੋ, ਜੇਕਰ ਪਸ਼ੂ ਰੱਖਣੇ ਆ ਨਾ ਤਾਂ ਸ਼ੌਂਕ ਨਾਲ ਰੱਖੋ, ਘੱਟ ਰੱਖ ਲਓ ਪਰ ਸ਼ੌਂਕ ਨਾਲ, ਵੀ ਲੱਗੇ ਵੀ ਆਪਣੇ ਰਿਸ਼ਤੇਦਾਰਾਂ ਨੂੰ ਵੀ, ਗੁਆਂਢ ਗੁਆਂਢ ਨੂੰ ਵੀ ਪਸ਼ੂ ਤਾਂ ਫਲਾਨਿਆਂ ਦੇ ਆ, ਆਪਦੀ ਫੀਡ ਤਿਆਰ ਕਰਕੇ ਪਾਉਂਦਾ। ਹੁਣ ਰਿੰਨ ਕੇ ਪਾਉਣ ਦੇ ਕਈ ਫਾਇਦੇ ਆ। ਸਭ ਤੋਂ ਪਹਿਲਾਂ ਜੇਕਰ ਆਪਾਂ ਕੱਚੀ ਫੀਡ ਪਾਉਂਦੇ ਆ, ਉਹਦੇ ਮੁਕਾਬਲੇ ਰਿੰਨੀ ਹੋਈ ਫੀਡ ਘੱਟ ਪੈਂਦੀ ਆ, ਜਿਹਦੇ ਕਰਕੇ ਆਪਣਾ ਖਰਚਾ ਘੱਟ ਆਉਂਦਾ ਤੇ ਜਿਹੜੀ ਆਪਾਂ ਬਾਜ਼ਾਰੋਂ ਫੀਡ ਲੈ ਕੇ ਆਉਂਦੇ ਆ ਉਹਦੇ ਬਰਾਬਰ ਜਿਹੀ ਪੈ ਜਾਂਦੀ ਤੇ ਕਈ ਵਾਰ ਤੇ ਉਸ ਤੋਂ ਵੀ ਸਸਤੀ ਪੈ ਜਾਂਦੀ ਆ।
ਤੇ ਦੂਜਾ ਸਭ ਤੋਂ ਮੇਨ ਕਾਰਨ, ਰਿੰਨੀ ਹੋਈ ਫੀਡ ਹਜਮ ਛੇਤੀ ਆਉਂਦੀ ਹੈ। ਰਿੰਨੀ ਹੋਈ ਫੀਡ ਕਰਕੇ ਆਪਣਾ ਪਸ਼ੂ ਮੋਟਾ ਹੋਵੇਗਾ, ਰਾਜੀ ਹੋਵੇਗਾ। ਜਿਹੜੇ ਤੁਸੀਂ ਕਹਿੰਦੇ ਨਾ ਯਾਰ ਅਸੀਂ ਘਰੋਂ ਫੀਡ ਬਣਾ ਕੇ ਪਾਈ ਸੀ, ਰਾਜੀ ਨਹੀਂ ਹੋਇਆ, ਰਿੰਨ ਕੇ ਪਾ ਕੇ ਦੇਖਿਓ, ਸਬਰ ਕਰਿਓ, ਫਿਰ ਦੱਸਿਓ। ਤੇ ਸਭ ਤੋਂ ਮੇਨ ਕਾਰਨ, ਜੇਕਰ ਤੁਸੀਂ ਰਿੰਨ ਕੇ ਫੀਡ ਪਾਓਗੇ ਤੁਹਾਡੇ ਪਸ਼ੂ ਦੇ ਵਿੱਚ ਕੋਈ ਦਿੱਕਤ ਆਉਣੀ ਨਹੀਂ। ਜਿਹੜੇ ਕਿਸਾਨ ਵੀਰ ਕਹਿੰਦੇ ਆ ਨਾ ਸਾਡੇ ਪਸ਼ੂ ਰਹਿੰਦੇ ਨਹੀਂ, ਬੋਲਦੇ ਨਹੀਂ, ਇਹ ਸਮੱਸਿਆ ਜੜੋਂ ਖਤਮ ਹੋ ਜਾਊਗੀ। ਬਸ ਇੰਨੇ ਕੁ ਫਾਇਦੇ ਆ ਰਿੰਨ ਕੇ ਪਾਈ ਹੋਈ ਫੀਡ ਦੇ। ਤੁਸੀਂ ਤਜਰਬਾ ਕਰਕੇ ਵੇਖਣਾ, ਇੱਕ ਪਸ਼ੂ ਨੂੰ ਤਾਂ ਕੱਚੀ ਫੀਡ ਪਾਉਣੀ ਆ, ਦੂਜੇ ਪਸ਼ੂ ਨੂੰ ਆਪਾਂ ਉਹੀ ਰਿੰਨ ਕੇ ਫੀਡ ਪਾਉਣੀ ਆ, ਤੇ ਤੀਜੇ ਪਸ਼ੂ ਨੂੰ ਆਪਾਂ ਬਾਜ਼ਾਰੋਂ ਲਿਆ ਕੇ ਫੀਡ ਪਾਉਣੀ ਆ। ਤੁਹਾਡੇ ਅੱਖੀਂ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲ ਜੂ ਕਿ ਫਾਇਦਾ ਕਿਸ ਦੇ ਵਿੱਚ ਜ਼ਿਆਦਾ ਆ। ਜਦੋਂ ਤੁਹਾਡਾ ਪਸ਼ੂ ਬਿਮਾਰ ਹੀ ਨਾ ਹੋਇਆ। ਹੁਣ ਮੈਂ ਅਕਸਰ ਦੇਖਿਆ ਕਿ ਪਸ਼ੂਆਂ ਦੇ ਵਿੱਚ ਇਹ ਦਿੱਕਤ ਇੰਨੀ ਕੁ ਜ਼ਿਆਦਾ ਵਧੀ ਪਈ ਹੈ ਵੀ ਸਾਡਾ ਪਸ਼ੂ ਰਹਿੰਦਾ ਨਹੀਂ, ਤਾਂ ਆਪਾਂ ਬਹੁਤ ਜ਼ਿਆਦਾ ਮਹਿੰਗੇ ਮਹਿੰਗੇ ਪਸ਼ੂ ਨਾ ਐਵੇਂ ਮੰਗ ਛੱਡ ਦਿੰਦੇ ਆ, ਕਈ ਵਾਰ ਤਾਂ ਕੱਟੇ ਵਾਲਿਆਂ ਨੂੰ ਵੇਚ ਦਿੰਦੇ ਆ, ਇੱਥੋਂ ਤੱਕ ਨੌਬਤ ਆ ਜਾਂਦੀ ਆ। ਬਸ ਤੁਸੀਂ ਇੱਕ ਤਜਰਬਾ ਕਰਨਾ, ਫਿਰ ਤੁਸੀਂ ਆਪੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਫਾਇਦਾ ਕਿਸ ਦੇ ਵਿੱਚ ਲੱਗਿਆ। ਧੰਨਵਾਦ ਦੋਸਤੋ।